Welcome YouTube channel Malkeet Kachura. ਅੱਜ ਅਸੀਂ ਜਲਾਲਾਬਾਦ ਤੋਂ ਪਿੰਡ ਚੌਹਾਨੇ ਵਾਲਾ ਵਿਖੇ ਜਾ ਰਹੇ ਹਾਂ। ਉੱਥੇ ਤੁਹਾਨੂੰ ਪਿੰਡ ਦੀ ਖੂਬਸੂਰਤੀ ਔਰ ਪਿੰਡ ਦੀ ਪਾਰਕ ਔਰ ਪੁਰਾਣੀਆਂ ਚੀਜ਼ਾਂ ਤੁਹਾਨੂੰ ਦਿਖਾਵਾਂਗੇ। ਜੋ ਵੀ ਚੌਹਾਨਾ ਪਿੰਡ ਦੇ ਸਰਪੰਚ ਨੇ ਕੀਤਾ, ਉਹ ਬੰਦਾ ਬੜਾ ਹੀ ਚੰਗਾ ਔਰ ਸੂਝਵਾਨ ਹੋਵੇਗਾ, ਜਿਹਨੇ ਇੰਨਾ ਕੁਝ ਪਿੰਡ ਲਈ ਕੀਤਾ ਹੈ। ਪਰ ਮੈਂ ਇਹ ਤਾਂ ਨਹੀਂ ਜਾਣਦਾ ਕਿ ਉੱਥੋਂ ਦਾ ਸਰਪੰਚ ਨੌਜਵਾਨ ਬਣਿਆ ਹੈ ਜਾਂ ਕੋਈ ਬਜ਼ੁਰਗ ਬੰਦਾ, ਪਰ ਮੈਂ ਇੰਨਾ ਜਾਣਦਾ ਹਾਂ, ਤੁਹਾਨੂੰ ਚੌਹਾਨਾ ਪਿੰਡ ਦੀ ਵੀਡੀਓ ਦਿਖਾਵਾਂਗਾ।
ਕੀ?
ਹੁਣ ਅਸੀਂ ਪਿੰਡ ਚੌਹਾਣਿਆਂ ਜਾ ਰਹੇ ਹਾਂ। ਆਹ ਦੇਖੋ, ਜਲਾਲਾਬਾਦ ਤੋਂ 3-4 ਕਿਲੋਮੀਟਰ ਤੇ ਪੈਂਦਾ ਹੈ ਭੱਠਾ, ਇੱਟਾਂ ਵਾਲਾ ਭੱਠਾ। ਦੇਖੋ, ਖੇਤਾਂ 'ਚ ਝੋਨਾ ਲਾ ਰਹੇ ਹਨ, ਖੇਤ ਹਰੇ ਭਰੇ ਦਿਖ ਰਹੇ ਹਨ। ਤੁਹਾਨੂੰ ਪੁਰਾਣੀਆਂ ਚੀਜ਼ਾਂ ਵਿਖਾਈਆਂ ਜਾਣਗੀਆਂ, ਜੋ ਕਿ ਪੁਰਾਣੇ ਸਮੇਂ ਵਿੱਚ ਚੀਜ਼ਾਂ ਵਰਤੀਆਂ ਜਾਂਦੀਆਂ ਹਨ। ਪਿੰਡ ਦੇ ਸਰਪੰਚ ਨੇ ਬੜਾ ਹੀ ਵਧੀਆ, ਨੇਕ ਤੇ ਚੰਗਾ ਕੰਮ ਕੀਤਾ ਹੈ, ਜੋ ਕਿ ਪੁਰਾਣੀ ਚੀਜ਼ਾਂ ਨੂੰ ਜਾਗਰਤ ਕੀਤਾ ਹੈ। ਅੱਗੇ ਥੋੜ੍ਹੀ ਦੂਰ ਪੈਟਰੋਲ ਪੰਪ ਆਵੇਗਾ। ਆਹ ਪਾਈਪਾਂ ਵਾਲੀ ਫੈਕਟਰੀ ਹੈ, ਇੱਥੇ ਸੀਮਿੰਟ ਦੀਆਂ ਪਾਈਪਾਂ ਬਣਾਈਆਂ ਜਾਂਦੀਆਂ ਹਨ। ਜਲਾਲਾਬਾਦ ਏਰੀਏ 'ਚ ਆਉਂਦੀਆਂ ਹਨ। ਨਾਲ ਹੀ ਭੱਠਾ ਹੈ, ਇੱਟਾਂ ਵਾਲਾ ਭੱਠਾ, ਦੂਜਾ ਭੱਠਾ ਹੈ ਇੱਟਾਂ ਵਾਲਾ।
ਇਹ ਪੈਟਰੋਲ ਪੰਪ ਆ ਗਿਆ ਹੈ, ਇੱਥੋਂ ਤੇਲ ਪਵਾਉਂਦੇ ਹਾਂ, ਪੈਟਰੋਲ। ਅਸੀਂ ਹੁਣ ਪੈਟਰੋਲ ਪੰਪ ਤੋਂ ਨਿਕਲ ਰਹੇ ਹਾਂ, ਕਿਉਂਕਿ ਪੈਟਰੋਲ ਪਵਾਇਆ ਹੈਗਾ ਆ ਮੋਟਰਸਾਈਕਲ 'ਚ। ਆਹ ਦੇਖੋ ਪਿੰਡ ਦੇ ਨਜ਼ਾਰੇ, ਕਿੰਨਾ ਚੰਗੀਆਂ ਚੰਗੀਆਂ ਚੀਜ਼ਾਂ ਬਣਾਈਆਂ ਹੋਈਆਂ ਪਿੰਡ 'ਚ।
ਟੈਂਪੂ ਹੈ।
ਨਾ ਟੈਂਪੂ। ਆਹ ਦੇਖੋ ਪਿੰਡ 'ਚ ਚੌਹਾਨਿਆਂ ਪਿੰਡ ਆ ਗਿਆ ਹੈ। ਇਹ ਚੌਹਾਨਿਆਂ ਪਿੰਡ ਹੈ। ਇਹ ਦੇਖੋ, ਪੁਰਾਣੇ ਜ਼ਮਾਨੇ ਦੀ ਤੋਪ ਬਣਾਈ ਹੈ ਵੀਰ ਨੇ। ਅੱਗੇ ਬੈਠਣ ਨੂੰ ਬੈਂਚ ਲਗਾਏ ਆ, ਨਾਲ ਹੀ ਫਰਿੱਜ ਆ। ਦੇਖਦੇ ਹਾਂ ਸਰਪੰਚ ਦਾ ਨਾਮ ਉੱਪਰ ਲਿਖਿਆ ਹੋਇਆ ਟੈਂਕਰ ਉੱਪਰ, ਗ੍ਰਾਮ ਪੰਚਾਇਤ ਪੀਰ ਬਖਸ਼ ਚੌਹਾਨ, ਸ਼ਾਂਤਾ ਰਾਣੀ ਸਰਪੰਚ, ਸਮੂਹ ਮੈਂਬਰ ਠੰਡਾ ਪਾਣੀ। ਵਾਹ ਜੀ ਵਾਹ। ਤਾਰੀਫਾਂ ਕਰਦੇ ਹਾਂ ਸਰਪੰਚ ਦੀਆਂ, ਜਿਹੜੀ ਲੜਕੀ ਸ਼ਾਂਤਾ ਰਾਣੀ ਨੇ। ਦੇਖੋ ਪਿੰਡ ਚੋਂ ਕਿੱਡੀ ਨੁਹਾਰ ਲਿਆ ਦਿੱਤੀ। ਚੁੱਪ। ਆਹ ਦੇਖੋ ਹਿਰਨ ਬਣਾ ਦਿੱਤੀ, ਨਕਲੀ ਦੀ ਹਿਰਨ। ਅੱਗੇ ਆ ਦੇਖੋ ਲੱਕੜ ਦਾ ਵੱਢਿਆ ਹੋਇਆ ਮੁੱਢ ਜਿਹਾ ਹੈਗਾ ਆ। ਆਹ ਦੇਖੋ, ਪਤਾ ਨਹੀਂ ਧਾਗਾ ਬੁਣਨ ਵਾਲੀ ਮਸ਼ੀਨ ਆ। ਪਤਾ ਨਹੀਂ ਮਸ਼ੀਨ ਪੁਰਾਣੇ ਜ਼ਮਾਨੇ ਦੀ ਕਿਹੜੀ ਆ, ਪਰ ਨਾਲ ਧਾਗਾ ਜਿਹਾ ਲੱਗਿਆ ਹੋਇਆ, ਲੱਗਦਾ ਧਾਗਾ ਬੁਣਨ ਵਾਲੀ ਮਸ਼ੀਨ ਆ। ਹੋਰ ਤੁਹਾਨੂੰ ਅੰਦਰ ਪਾਰਕ ਦੇ ਅੰਦਰ ਦਿਖਾਉਂਦਾ ਹਾਂ ਚੀਜ਼ਾਂ।
ਪੰਜਾਬੀ ਬਾਗ। ਦੇਖੋ, ਇੱਧਰ ਜਵਾਕਾਂ ਦੀਆਂ ਪੰਘੂੜੇ ਪੀਂਘਾਂ ਲੱਗੀਆਂ ਹੋਈਆਂ ਹਨ। ਸ਼ਾਂਤਾ ਰਾਣੀ ਸਰਪੰਚ ਨੇ ਬਹੁਤ ਹੀ ਪਿੰਡ ਲਈ ਚੰਗਾ ਕੰਮ ਕੀਤਾ ਹੈ। ਤਾਰੀਫਾਂ ਹਨ ਇਸ ਸ਼ਾਂਤਾ ਰਾਣੀ ਸਰਪੰਚ ਨੂੰ। ਦੇਖੋ, ਇਹ ਪੀਂਘ ਬਣੀ ਹੋਈ ਹੈ। ਦੇਖੋ, ਨਾਲ ਨਹਿਰ ਵੀ ਲੰਘ ਰਹੀ ਹੈ। ਦੇਖੋ, ਪਾਣੀ ਵੀ ਵਗ ਰਿਹਾ ਹੈ ਨਹਿਰ 'ਚ। ਬਾਅਦ 'ਚ ਤੁਹਾਨੂੰ ਨਹਿਰ ਵੀ ਦਿਖਾਵਾਂਗੇ। ਵੇਖੋ, ਕਿੱਡੀ ਖੂਬਸੂਰਤ ਨਾਲ ਪਾਰਕ ਹੈ ਨਹਿਰ ਦੇ ਨਾਲ ਨਾਲ। ਆਹ ਦੇਖੋ, ਇਹ ਕਿਹੜੀ ਪੀਂਘ ਆ ਸਰੀਰ ਨੂੰ ਤੰਦਰੁਸਤ ਬਣਾਉਣ ਲਈ। ਲੱਗਦਾ ਇੱਥੋਂ ਐਂ ਚੜ੍ਹਨਾ ਪੈਂਦਾ, ਇੱਥੋਂ ਐਂ ਉਤਰਨਾ ਪੈਂਦਾ ਹੈਗਾ ਆ, ਫਿਰ ਅੱਗੇ ਤੋਂ ਅੱਗੇ ਚੜ੍ਹਨਾ ਪੈਂਦਾ ਆ, ਫਿਰ ਇੱਥੋਂ ਐਂ ਉਤਰਨਾ ਪੈਂਦਾ ਹੈਗਾ ਆ। ਆਹ ਛੋਟੇ ਬੱਚਿਆਂ ਲਈ, ਦੋ ਬੱਚੇ ਬੈਠ ਸਕਦੇ ਹਨ ਇਸ ਪੰਘੂੜੇ ਤੇ, ਇੱਕ ਦੂਜੇ ਨੂੰ ਚੱਕ ਸਕਦੇ ਹਨ, ਇਸ ਲਈ ਇਹ ਪੀਂਘ ਨਾਲ ਝੂਟੇ ਲਏ ਜਾਂਦੇ ਹਨ। ਇੱਧਰ ਅੱਗੇ ਲੱਗਦਾ ਸ਼ਮਸ਼ਾਨ ਘਾਟ ਏ, ਪਰ ਤੁਹਾਨੂੰ ਇਹਦੀ ਵੀਡੀਓ ਨਹੀਂ ਬਣਾਵਾਂਗੇ ਸ਼ਮਸ਼ਾਨ ਘਾਟ ਦੀ। ਪਿੱਛੇ ਮੁੜ ਕੇ ਜਾ ਰਿਹਾ ਪਾਰਕ ਚੋਂ। ਪਿੱਛੇ ਹੋਰ ਚੀਜ਼ਾਂ ਹੈਗੀਆਂ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਓ ਕਾਕੇ, ਨਾ ਲੈ ਪੰਗੇ, ਨਾ ਪੰਗੇ ਲੈ। ਕਿਹੜੇ? ਤੁਹਾਨੂੰ ਨਾਲ ਵਗਦੀ ਪਾਣੀ ਦੀ ਨਹਿਰ ਦਿਖਾਉਂਦਾ ਹਾਂ। ਆਹ ਦੇਖੋ, ਦਰਖਤਾਂ ਨਾਲ ਆਲ੍ਹਣਾ ਲੱਗਿਆ ਹੋਇਆ ਹੈ। ਕੋਈ ਵੀ ਪੰਛੀ ਇਹਦੇ ਅੰਦਰ ਆ ਜਾ ਸਕਦਾ ਹੈ। ਨਾਲ ਨਾਲ ਬੈਂਚ ਲੱਗੇ ਹੋਏ ਹਨ ਪਾਰਕ ਦੇ। ਦੇਖੋ, ਕਿੱਡੀ ਖੂਬਸੂਰਤ ਜਗ੍ਹਾ ਬਣਾਈ ਏ ਇਸ ਸ਼ਾਂਤਾ ਰਾਣੀ ਸਰਪੰਚ ਨੇ। ਹੋਰ ਪਿੱਛੇ ਤੁਹਾਨੂੰ ਲੈ ਕੇ ਚੱਲਦੇ ਹਾਂ, ਚੰਗੀਆਂ ਚੰਗੀਆਂ ਚੀਜ਼ਾਂ ਦਿਖਾਉਂਦੇ ਹਾਂ।
ਆਹ ਦੇਖੋ, ਪਲੇਟਾਂ ਹੀ ਰੱਖੀਆਂ ਹੋਈਆਂ ਉੱਪਰ, ਪਤਾ ਨਹੀਂ ਇਹਦੇ ਕੀ ਆ। ਦੇਖੋ, ਪੁਲ ਦੇ ਨਾਲ ਨਾਲ ਵੇਖੋ, ਰੰਗ ਵਾਲੀ ਟ੍ਰੇਨ ਬਣਾ ਤੀ ਆ। ਪਤਾ ਨਹੀਂ ਕਿਹੜੇ ਕਾਰੀਗਰ ਨੇ ਇਹ ਪੁਲ ਦੇ ਨਾਲ ਟ੍ਰੇਨ ਦਾ ਦ੍ਰਿਸ਼ ਛਾਪਿਆ ਆ। ਦੇਖੋ, ਬਹੁਤ ਵਧੀਆ ਜੱਚ ਰਿਹਾ ਹੈ, ਚੰਗਾ ਲੱਗ ਰਿਹਾ ਹੈ। ਪੁਲ ਨੂੰ ਟ੍ਰੇਨ ਬਣਾ ਦਿੱਤਾ ਆ ਹੈ। ਇੱਧਰ ਲਿਖਿਆ ਬੋਰਡ ਤੇ, ਮਾਨਾ ਮਰ ਜਾਣਾ ਓਏ, ਪਿੱਛੇ ਯਾਦਾਂ ਰਹਿ ਜਾਣੀਆਂ। ਵਾਹ ਜੀ ਵਾਹ, ਠੀਕ ਹੈ, ਠੀਕ ਹੈ। ਓ ਚੁੱਪ, ਠੰਡਾ ਠੰਡਾ ਪਿਆ ਯਾਰ, ਮੁੰਡਾ ਰੌਲਾ ਪਾਈ ਖੜਾ ਮੇਰਾ। ਆਹ ਦੇਖੋ, ਲੱਗੇ ਹੋਏ ਆਲ੍ਹਣੇ ਪੰਛੀਆਂ ਦੇ, ਪੰਛੀ ਇਹਦੇ ਚ ਆ ਜਾ ਰਹੇ ਨੇ। ਆਹ ਟੈਂਪੂ ਪੁਰਾਣੇ ਜ਼ਮਾਨੇ ਦਾ ਬਣਾਇਆ ਹੋਇਆ ਆਹ ਟੈਂਪੂ। ਬੱਚੇ ਖੇਡ ਰਹੇ ਨੇ ਟੈਂਪੂ 'ਚ। ਆਹ ਇੱਧਰ ਫੱਟੀ ਤੇ ਊੜਾ ਲਿਖਿਆ ਹੋਇਆ। ਦੇਖੋ ਪੁਰਾਣੀਆਂ ਯਾਦਾਂ ਹੈ, ਊੜਾ ਐੜਾ ਈੜੀ ਸੱਸਾ ਹਾਹਾ। Tempo, tempo. ਜੱਗ ਜਿਉਂਦਿਆਂ ਦੇ ਮੇਲੇ, ਜੁੱਤੀ ਝਾੜ ਕੇ ਚੜ੍ਹੀਂ ਮੁਟਿਆਰੇ। ਤੁਹਾਨੂੰ ਸੜਕ ਦੀ ਦੂਜੀ ਸਾਈਡ ਵੀ ਲੈ ਚੱਲਦੇ ਹਾਂ। ਆਹ ਦੇਖੋ, ਪੁਲ ਦੇ ਉੱਪਰ ਚਰਖਾ ਲੱਗਿਆ ਹੋਇਆ ਹੈ, ਨਾਲ ਹੀ ਆਹ ਮੱਗੇ ਰੱਖੇ ਹੋਏ ਹਨ ਪਾਣੀ ਪੂਣੀ ਪੀਣ ਨੂੰ। ਪੰਛੀ ਪਾਣੀ ਆ ਕੇ ਪੀ ਜਾਣ, ਆਣ ਜਾਣਗੇ।
ਅੱਗੇ ਉਹ ਸਿਰੇ ਤੇ ਮਧਾਣੀ ਰੱਖੀ ਹੋਈ ਹੈ, ਜੋ ਕਿ ਪੁਰਾਣੇ ਸਮੇਂ ਵਿੱਚ ਬੀਬੀਆਂ। ਇਹ ਦੇਖੋ, ਟਾਂਗਾ ਪੁਰਾਣੇ ਸਮੇਂ ਦਾ ਲੱਗਿਆ ਹੋਇਆ ਹੈ, ਉੱਪਰ ਇਹਦੇ ਛੱਤ ਪਈ ਹੋਈ ਹੈ। ਇਹ ਗੱਡੀ ਸਰਪੰਚ ਪੁਰਸ਼ੋਤਮ ਲਾਲ ਸੰਧਾ ਵੱਲੋਂ ਆਪਣੇ ਦਾਦਾ ਵਿਸਾਖਾ ਰਾਮ ਸੰਧਾ ਦੀ ਯਾਦ ਵਿੱਚ ਪਾਰਕ ਵਿੱਚ ਰੱਖੀ ਗਈ ਹੈ। ਇਹ ਦੇਖੋ, ਛੋਟਾ ਜਿਹਾ ਟਾਵਰ ਲੱਗਿਆ ਹੋਇਆ ਹੈ। ਇਹ ਪਾਰਕ ਕਾਮਰੇਡ ਮਹਿੰਦਰ ਸਿੰਘ ਚੌਹਾਨਾ ਯਾਦਗਾਰੀ ਜਿਮ ਪਾਰਕ। ਇਹ ਦੇਖੋ, ਛੋਟੀ ਜਿਹੀ ਤੋਪ ਲਗਾਈ ਗਈ ਹੈ। ਇਹ ਪਾਰਕ ਆ ਜੋ ਕਿ ਜਿਮ ਪਾਰਕ ਕਹਿੰਦੇ ਹਨ। ਜਿਮ ਪਾਰਕ ਲਗਾਈ ਗਈ ਹੈ। ਇਸ ਤਰ੍ਹਾਂ ਪਿੰਡ ਦੀ ਯਾਦਗਾਰੀ ਪਿੰਡ ਚੌਹਾਨਾ ਬਖਸ਼ ਦੀ ਆ। ਇੱਕ ਵਾਰੀ ਫਿਰ ਤੁਹਾਨੂੰ ਵਾਪਸ ਵੀਡੀਓ ਦਿਖਾਵਾਂਗੇ ਕਰਕੇ। ਇਹ ਦੇਖੋ, ਦੁੱਧ ਰਿੜਕਣ ਵਾਲੀ ਮਧਾਣੀ, ਦੇਸੀ ਮਧਾਣੀ, ਜਿਹੜੀਆਂ ਕਿ ਬੀਬੀਆਂ ਬੈਠ ਕੇ ਹੱਥਾਂ ਨਾਲ ਮਧਾਣੀ ਰਿੜਕ ਲੈਂਦੀਆਂ ਸੀ ਤੇ ਮੱਖਣ ਕੱਢ ਲੈਂਦੀਆਂ ਸੀ। ਇਸ ਤਰ੍ਹਾਂ ਪਿੰਡ ਦੀ ਯਾਦਗਾਰੀ ਹੈ, ਪਿੰਡ ਚੌਹਾਨੇ ਬਖਸ਼ ਦੀ। ਇਹ ਪਿੰਡ ਹੈ। ਫਿਰ ਤੁਹਾਨੂੰ ਦੁਬਾਰਾ ਦਿਖਾਉਂਦੇ ਹਾਂ। ਸਾਵਾਂ ਵੇਖ ਸਾਵਾਂ।
ਹੁਣ ਅਸੀਂ ਪਿੰਡ ਚੌਹਾਨਿਆਂ ਤੋਂ ਜਾ ਰਹੇ ਹਾਂ ਘਰ ਵੱਲ ਨੂੰ। ਦੇਖੋ, ਨਾਲ ਨਹਿਰ ਦੇ ਨਾਲ ਸੜਕ ਆ। ਘਰ ਵੱਲ ਨੂੰ ਜਾ ਰਹੇ ਹਾਂ। ਦੇਖੋ, ਨਹਿਰ ਵਗ ਰਹੀ ਹੈ। ਕਿੰਨਾ ਖੂਬਸੂਰਤ ਮਾਹੌਲ ਹੈ। ਦੇਖੋ ਨਹਿਰ ਦਾ ਤੇ ਨਾਲ ਪਾਣੀ ਦਾ ਹੈ। ਠੀਕ ਹੈ, ਬਸ ਇੰਨੀ ਵੀਡੀਓ ਬਣਾ ਕੇ ਤੁਹਾਨੂੰ ਦਿਖਾਈ ਹੈ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਔਰ ਲਾਈਕ ਕਮੈਂਟ ਜ਼ਰੂਰ ਕਰਨਾ, ਕਿਉਂਕਿ ਔਖੇ ਸਮੇਂ ਹੁਣ ਵੀਡੀਓ ਨਹੀਂ ਦਿਖਾ ਸਕਦੇ ਅੱਗੇ ਤੋਂ। Thank you.